ਪੀਰਾਂ ਦੀ ਇਬਾਦਤ ਚੈਨਲ ਦੇਖ ਰਹੀਆਂ ਸਭ ਸੰਗਤਾਂ ਨੂੰ ਜੈ ਪੀਰਾਂ ਦੀ। ਸੰਗਤ ਜੀ, ਅੱਜ ਦੀ ਵੀਡੀਓ ਦਾ ਜੋ ਵਿਸ਼ਾ ਹੈ ਉਹ ਹੈ ਕਿ ਚਿਰਾਗਾਂ ਦੀ ਜੋਤ ਵਿੱਚ ਪੀਰ ਸਾਨੂੰ ਕਿਵੇਂ ਦਰਸ਼ਨ ਦਿੰਦੇ ਨੇ ਅਤੇ ਕਿਹੜੇ ਸੰਕੇਤ ਸਾਨੂੰ ਮਿਲਦੇ ਨੇ ਜਦੋਂ ਪੀਰ ਸਾਡੇ ਘਰ ਵਿੱਚ ਫੇਰਾ ਪਾਉਂਦੇ ਨੇ। ਅੱਜ ਦੀ ਵੀਡੀਓ ਵਿੱਚ ਅਸੀਂ ਇਹ ਵੀ ਗੱਲ ਕਰਾਂਗੇ ਕਿ ਚਿਰਾਗਾਂ ਦੀ ਬੱਤੀ ਵਿੱਚ ਫੁੱਲ ਕਿਉਂ ਬਣਦਾ ਹੈ ਅਤੇ ਕਿਹੜੇ ਭਗਤਾਂ ਦੁਆਰਾ ਲਾਏ ਗਏ ਚਿਰਾਗਾਂ ਵਿੱਚ ਫੁੱਲ ਬਣਦਾ ਹੈ। ਤਾਂ ਸੰਗਤ ਜੀ, ਆਓ ਹੁਣ ਗੱਲ ਕਰਦੇ ਹਾਂ ਕਿ ਉਹ ਚਾਰ ਕੰਮ ਕਿਹੜੇ ਨੇ ਜੋ ਅਸੀਂ ਪੀਰਾਂ ਦੇ ਚਿਰਾਗਾਂ ਵਿੱਚ ਫੁੱਲ ਬਣਨ ਤੋਂ ਬਾਅਦ ਜ਼ਰੂਰ ਕਰਨੇ ਹਨ। ਸੰਗਤ ਜੀ, ਜੇਕਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਘੰਟੀ ਦੇ ਨਿਸ਼ਾਨ ਯਾਨੀ ਬੈਲ ਆਈਕਨ ਨੂੰ ਦਬਾ ਦਿਓ ਤਾਂ ਜੋ ਅੱਗੇ ਆਉਣ ਵਾਲੀਆਂ ਵੀਡੀਓਜ਼ ਦਾ ਤੁਹਾਨੂੰ ਆਪਣੇ ਆਪ ਪਤਾ ਲੱਗਦਾ ਰਹੇ। ਤਾਂ ਸੰਗਤ ਜੀ, ਪੀਰਾਂ ਦੇ ਚਿਰਾਗਾਂ ਵਿੱਚ ਸੱਚੀ ਮੁੱਚੀ ਫੁੱਲ ਬਣਦਾ ਹੈ, ਇਹ ਕੋਈ ਅੰਧ ਵਿਸ਼ਵਾਸ ਨਹੀਂ ਹੈ, ਇਹ ਅਸਲੀਅਤ ਹੈ। ਸੰਗਤ ਜੀ, ਦੂਜੀ ਗੱਲ ਇਹ ਕਿ ਜੋ ਪੀਰਾਂ ਦੇ ਚਿਰਾਗ ਅਸੀਂ ਲਾਉਂਦੇ ਹਾਂ ਉਸ ਦੀ ਬੱਤੀ ਵਿੱਚ ਤਰ੍ਹਾਂ ਤਰ੍ਹਾਂ ਦੀਆਂ ਆਕ੍ਰਿਤੀਆਂ ਬਣਦੀਆਂ ਹਨ। ਕਿਸੇ ਭਗਤ ਦੇ ਘਰ ਵਿੱਚ ਪੀਰਾਂ ਦੇ ਚਿਰਾਗਾਂ ਦੀ ਬੱਤੀ ਵਿੱਚ ਗੁਲਾਬ ਦਾ ਫੁੱਲ ਬਣ ਜਾਂਦਾ ਹੈ, ਕਿਸੇ ਦੇ ਕਮਲ ਦਾ ਫੁੱਲ ਅਤੇ ਕਿਸੇ ਭਗਤ ਦੇ ਚਿਰਾਗਾਂ ਵਿੱਚ ਤਲਵਾਰ ਦੀ ਆਕ੍ਰਿਤੀ ਬਣਦੀ ਹੈ ਅਤੇ ਕਿਸੇ ਭਗਤ ਦੁਆਰਾ ਲਾਏ ਗਏ ਚਿਰਾਗਾਂ ਵਿੱਚ ਉਸ ਨੂੰ ਪੀਰਾਂ ਦੇ ਦਰਸ਼ਨ ਵੀ ਹੁੰਦੇ ਨੇ। ਅਤੇ ਹੋਰ ਵੀ ਬਹੁਤ ਆਕ੍ਰਿਤੀਆਂ ਬਣਦੀਆਂ ਹਨ, ਜਿਵੇਂ ਨਾਗ ਦੀ ਆਕ੍ਰਿਤੀ ਦਾ ਬਣਨਾ, ਸ਼ੇਰ ਬਣਨਾ, ਹੱਥ ਦੀ ਆਕ੍ਰਿਤੀ ਦਾ ਬਣਨਾ, ਜਿਨ੍ਹਾਂ ਦਾ ਕੁਝ ਨਾ ਕੁਝ ਅਰਥ ਜ਼ਰੂਰ ਹੁੰਦਾ ਹੈ। ਜੇਕਰ ਗੁਲਾਬ ਦਾ ਫੁੱਲ ਬਣ ਰਿਹਾ ਹੈ ਤਾਂ ਇਸ ਦਾ ਮਤਲਬ ਹੈ ਕਿ ਸਾਡੇ ਘਰ ਵਿੱਚ ਧਨ ਦੀ ਬਰਕਤ ਆਉਣੀ ਸ਼ੁਰੂ ਹੋ ਜਾਵੇਗੀ ਅਤੇ ਕਰਜ਼ ਤੋਂ ਛੁਟਕਾਰਾ ਛੇਤੀ ਮਿਲ ਜਾਵੇਗਾ। ਜੇਕਰ ਬੱਤੀ ਵਿੱਚ ਤਲਵਾਰ ਦੀ ਆਕ੍ਰਿਤੀ ਬਣੇ ਤਾਂ ਇਸ ਦਾ ਮਤਲਬ ਹੈ ਕਿ ਤੁਹਾਡੇ ਉੱਪਰ ਪੀਰਾਂ ਦੀ ਕਿਰਪਾ ਹੈ ਅਤੇ ਤੁਹਾਡੇ ਦੁਸ਼ਮਣਾਂ ਦਾ ਛੇਤੀ ਨਾਸ਼ ਹੋ ਜਾਵੇਗਾ। ਤਲਵਾਰ ਦਾ ਸੰਕੇਤ ਦੁਸ਼ਮਣਾਂ ਉੱਤੇ ਜਿੱਤ ਪ੍ਰਾਪਤ ਕਰਨ ਦਾ ਸੰਕੇਤ ਹੁੰਦਾ ਹੈ। ਕਿਸੇ ਕਿਸੇ ਭਗਤ ਦੇ ਘਰ ਵਿੱਚ ਚਿਰਾਗਾਂ ਦੀ ਬੱਤੀ ਵਿੱਚ ਫੁੱਲ ਬਣਦੇ ਨੇ। ਉਹ ਕਿਹੜੇ ਭਗਤ ਨੇ? ਤਾਂ ਉਹ ਲੋਕ ਜੋ ਸ਼ਰਧਾ ਪੂਰਵਕ ਵਿਸ਼ਵਾਸ ਰੱਖ ਕੇ ਅਤੇ ਪੂਰਨ ਭਰੋਸੇ ਨਾਲ ਪੀਰਾਂ ਦੀ ਇਬਾਦਤ ਕਰਦੇ ਨੇ, ਉਹਨਾਂ ਦੇ ਚਿਰਾਗ ਲਾਉਂਦੇ ਨੇ, ਉਹਨਾਂ ਦਾ ਆਪਣੇ ਪੀਰਾਂ ਉੱਪਰ ਪੂਰਾ ਭਰੋਸਾ ਹੁੰਦਾ ਹੈ। ਅਜਿਹੇ ਭਗਤਾਂ ਨੂੰ ਪੀਰ ਸੰਕੇਤ ਦਿੰਦੇ ਨੇ ਕਿ ਅਸੀਂ ਤੁਹਾਡੇ ਨਾਲ ਹਾਂ, ਤੁਹਾਡੀ ਇਬਾਦਤ ਮਨਜ਼ੂਰ ਹੋ ਰਹੀ ਹੈ ਅਤੇ ਤੁਹਾਡੇ ਤੋਂ ਪੀਰ ਖੁਸ਼ ਹਨ। ਉਦੋਂ ਹੀ ਫੁੱਲ ਬਣਿਆ ਕਰਦੇ ਹਨ। ਹੁਣ ਗੱਲ ਕਰਦੇ ਹਾਂ ਕਿ ਕਿਹੜੀ ਬੱਤੀ ਵਿੱਚ ਫੁੱਲ ਬਣਦਾ ਹੈ, ਲੰਬੀ ਬੱਤੀ ਵਿੱਚ ਜਾਂ ਛੋਟੀ ਬੱਤੀ ਵਿੱਚ। ਤਾਂ ਸੰਗਤ ਜੀ, ਦੋਨੋਂ ਪ੍ਰਕਾਰ ਦੀਆਂ ਰੂੰ ਦੀਆਂ ਬੱਤੀਆਂ ਜੋ ਚਿਰਾਗਾਂ ਵਿੱਚ ਲਾਉਂਦੇ ਹਾਂ ਉਹਨਾਂ ਵਿੱਚ ਫੁੱਲ ਬਣਦਾ ਹੈ। ਹੁਣ ਗੱਲ ਕਰਦੇ ਹਾਂ ਕਿ ਫੁੱਲ ਬਣਦਾ ਕਿਉਂ ਹੈ। ਤਾਂ ਸੰਗਤ ਜੀ, ਚਿਰਾਗਾਂ ਦੀ ਬੱਤੀ ਵਿੱਚ ਫੁੱਲ ਇਸ ਲਈ ਬਣਦਾ ਹੈ ਕਿ ਇਹ ਸਾਡੇ ਪੀਰਾਂ ਦਾ, ਸਾਡੇ ਦੇਵੀ ਦੇਵਤਾ ਦਾ ਦਿੱਤਾ ਗਿਆ ਸੰਕੇਤ ਹੁੰਦਾ ਹੈ ਜਾਂ ਉਹ ਨਿਸ਼ਾਨੀ ਹੁੰਦੀ ਹੈ ਜੋ ਦੱਸਦੀ ਹੈ ਕਿ ਤੁਹਾਡੇ ਦੁਆਰਾ ਲਾਏ ਗਏ ਚਿਰਾਗ ਜਿਨ੍ਹਾਂ ਵੀ ਪੀਰਾਂ ਲਈ ਜਾਂ ਕਿਸੇ ਦੇਵੀ ਦੇਵਤਾ ਲਈ ਲਾਏ ਨੇ, ਉਹ ਉਹਨਾਂ ਨੇ ਮਨਜ਼ੂਰ ਕਰ ਲਏ ਨੇ ਅਤੇ ਉਹ ਤੁਹਾਡੇ ਨਾਲ ਹਨ। ਇਹ ਪੀਰਾਂ ਦੇ ਆਸ਼ੀਰਵਾਦ ਦੀ ਇੱਕ ਪ੍ਰਤੱਖ ਨਿਸ਼ਾਨੀ ਹੁੰਦੀ ਹੈ।
ਸੰਗਤ ਜੀ, ਆਓ ਹੁਣ ਗੱਲ ਕਰਦੇ ਹਾਂ ਕਿ ਉਹ ਕੰਮ ਕਿਹੜੇ ਨੇ ਜੋ ਅਸੀਂ ਪੀਰਾਂ ਦੇ ਚਿਰਾਗਾਂ ਵਿੱਚ ਫੁੱਲ ਬਣਨ ਤੋਂ ਬਾਅਦ ਜ਼ਰੂਰ ਕਰਨੇ ਨੇ। ਪਹਿਲਾ ਕੰਮ, ਚਿਰਾਗ ਜਦੋਂ ਸ਼ਾਂਤ ਹੋ ਜਾਣ, ਠੰਡੇ ਹੋ ਜਾਣ, ਤਾਂ ਉਸ ਦੀ ਬੱਤੀ ਵਿੱਚ ਬਣੇ ਫੁੱਲ ਨੂੰ ਤੋੜ ਲਵੋ ਅਤੇ ਉਸ ਵਿੱਚ ਥੋੜਾ ਜਿਹਾ ਤੇਲ ਮਿਲਾ ਕੇ ਰੱਖ ਲਵੋ। ਤੁਸੀਂ ਇਸ ਵਿੱਚ ਘਿਓ ਵੀ ਮਿਲਾ ਸਕਦੇ ਹੋ ਜਾਂ ਥੋੜਾ ਜਿਹਾ ਸੰਧੂਰ ਜਾਂ ਚੰਦਨ ਮਿਲਾ ਕੇ ਇਸ ਦਾ ਰੋਜ਼ ਥੋੜਾ ਜਿਹਾ ਮੱਥੇ ਉੱਪਰ ਤਿਲਕ ਲਗਾ ਕੇ ਆਪਣੇ ਦਿਨ ਦੀ ਸ਼ੁਰੂਆਤ ਕਰਨੀ ਚਾਹੀਦੀ ਹੈ। ਸੰਗਤ ਜੀ, ਅਜਿਹਾ ਕਰਨ ਨਾਲ ਤੁਹਾਡੇ ਅੰਦਰ ਇੱਕ ਅਜਿਹੀ ਖਿੱਚ ਪੈਦਾ ਹੋਵੇਗੀ, ਅਜਿਹਾ ਆਕਰਸ਼ਣ ਪੈਦਾ ਹੋਵੇਗਾ ਕਿ ਲੋਕ ਤੁਹਾਡੇ ਵੱਲ ਖਿੱਚੇ ਚਲੇ ਆਉਣਗੇ। ਉਹ ਤੁਹਾਡੀ ਗੱਲ ਸੁਣਨਗੇ ਅਤੇ ਤੁਹਾਡੀ ਹਰ ਮਦਦ ਕਰਨ ਲਈ ਤਿਆਰ ਰਹਿਣਗੇ। ਕਿਸੇ ਸ਼ੁਭ ਕੰਮ ਲਈ ਜਾਣ ਤੋਂ ਪਹਿਲਾਂ ਇਸ ਫੁੱਲ ਦਾ ਤਿਲਕ ਲਗਾਉਣ ਨਾਲ ਉਹ ਕੰਮ ਹੱਲ ਹੋ ਜਾਵੇਗਾ। ਇਹ ਪੀਰਾਂ ਦੀ ਸ਼ਕਤੀ ਦਾ ਕਮਾਲ ਹੈ, ਉਹਨਾਂ ਦੀ ਕਿਰਪਾ ਹੁੰਦੀ ਹੈ, ਉਦੋਂ ਹੀ ਮੁਸ਼ਕਿਲ ਤੋਂ ਮੁਸ਼ਕਿਲ ਕੰਮ ਬਣ ਜਾਂਦੇ ਹਨ। ਤੁਹਾਡੇ ਸਾਰੇ ਵਿਗੜੇ ਕੰਮ ਬਣਨੇ ਸ਼ੁਰੂ ਹੋ ਜਾਣਗੇ। ਸੰਗਤ ਜੀ, ਜੋ ਭਗਤ ਤਿਲਕ ਨਹੀਂ ਲਗਾ ਸਕਦੇ, ਉਹ ਇਸ ਨੂੰ ਕੰਨ ਦੇ ਪਿੱਛੇ ਹਲਕੇ ਜਿਹੇ ਤਿਲਕ ਦੇ ਰੂਪ ਵਿੱਚ ਲਗਾ ਸਕਦੇ ਨੇ। ਸੰਗਤ ਜੀ, ਜੇਕਰ ਤੁਹਾਡੀ ਕੋਈ ਨੌਕਰੀ ਜਾਂ ਕਾਰੋਬਾਰ ਨੂੰ ਲੈ ਕੇ ਕੋਈ ਪਰੇਸ਼ਾਨੀ ਹੈ ਤਾਂ ਉਹ ਹੱਲ ਹੋ ਜਾਵੇਗੀ। ਸੰਗਤ ਜੀ, ਦੂਜਾ ਕੰਮ ਤੁਸੀਂ ਇਹ ਕਰਨਾ ਹੈ ਕਿ ਆਪਣੀ ਸਾਧਨਾ ਦਾ ਸਮਾਂ ਵਧਾ ਦੇਣਾ ਹੈ। ਜੋ ਵੀ ਮਾਲਾ ਜਪ ਤੁਸੀਂ ਕਰਦੇ ਹੋ, ਜਿਵੇਂ ਪੰਜ ਮਾਲਾ ਕਰਦੇ ਹੋ ਤਾਂ ਤੁਸੀਂ ਗਿਆਰਾਂ ਮਾਲਾ ਕਰਨੀਆਂ ਸ਼ੁਰੂ ਕਰ ਦੇਣੀਆਂ ਹਨ। ਅਜਿਹਾ ਕਰਨ ਨਾਲ ਜੋ ਵੀ ਸਾਡੇ ਪਿਛਲੇ ਜਨਮਾਂ ਦੇ ਪੁਰਾਣੇ ਕਰਮ ਹਨ, ਜਿਨ੍ਹਾਂ ਕਰਕੇ ਅਸੀਂ ਇਸ ਜਨਮ ਵਿੱਚ ਕਸ਼ਟ ਭੋਗਣੇ ਹਨ, ਉਹ ਸਾਧਨਾ ਵਧਾਉਣ ਨਾਲ ਜਲਦੀ ਜਲਦੀ ਕੱਟਣੇ ਸ਼ੁਰੂ ਹੋ ਜਾਣਗੇ, ਕਿਉਂਕਿ ਸਾਡੇ ਨਾਲ ਪੀਰਾਂ ਦੀ ਸ਼ਕਤੀ ਦਾ ਵੀ ਪਹਿਰਾ ਹੋ ਗਿਆ ਹੁੰਦਾ ਹੈ। ਸਾਡੇ ਸਾਰੇ ਕੰਮ ਪੀਰਾਂ ਦੀ ਕਿਰਪਾ ਨਾਲ ਸਹੀ ਹੋਣੇ ਸ਼ੁਰੂ ਹੋ ਜਾਂਦੇ ਹਨ। ਸੰਗਤ ਜੀ, ਤੀਜਾ ਕੰਮ ਜੋ ਅਸੀਂ ਚਿਰਾਗਾਂ ਦੀ ਬੱਤੀ ਵਿੱਚ ਫੁੱਲ ਬਣਨ ਦੇ ਸੰਕੇਤ ਮਿਲਣ ਤੋਂ ਬਾਅਦ ਕਰਨਾ ਹੈ, ਉਹ ਹੈ ਕਿ ਅਸੀਂ ਪੀਰਾਂ ਦੀ ਨਿਆਜ਼ ਹਰ ਵੀਰਵਾਰ ਦੇਣੀ ਸ਼ੁਰੂ ਕਰ ਦੇਣੀ ਹੈ। ਜਿਵੇਂ ਅਸੀਂ ਜੇਕਰ ਪਹਿਲਾਂ ਜੇਠੇ ਵੀਰਵਾਰ ਜਾਂ ਗਿਆਰ੍ਹਵੀਂ ਵਾਲੇ ਦਿਨ ਪੀਰਾਂ ਨੂੰ ਨਿਆਜ਼ ਦਿੰਦੇ ਸੀ, ਤਾਂ ਹੁਣ ਅਸੀਂ ਪੀਰਾਂ ਨੂੰ ਨਿਆਜ਼ ਹਰ ਵੀਰਵਾਰ ਦੇਣ ਦਾ ਨਿਯਮ ਪੱਕਾ ਬਣਾ ਲੈਣਾ ਹੈ। ਕਿਉਂਕਿ ਸੰਗਤ ਜੀ, ਪੀਰ ਸਾਡੇ ਘਰ ਹਰ ਵੀਰਵਾਰ ਫੇਰਾ ਪਾਉਣ ਆਉਂਦੇ ਹਨ, ਤਾਂ ਅਸੀਂ ਉਹਨਾਂ ਨੂੰ ਬਿਨਾਂ ਭੋਗ ਲਵਾਏ ਖਾਲੀ ਨਹੀਂ ਜਾਣ ਦੇਣਾ ਹੈ। ਉਹ ਖੁਸ਼ ਹੋ ਕੇ ਸਾਡੇ ਘਰ ਆਉਂਦੇ ਨੇ ਤਾਂ ਅਸੀਂ ਵੀ ਉਹਨਾਂ ਦੀ ਸੇਵਾ ਵਿੱਚ ਕੋਈ ਕਮੀ ਨਹੀਂ ਛੱਡਣੀ ਹੈ। ਇਹ ਨਿਆਜ਼ ਤੁਸੀਂ ਇੱਕ ਕੌਲੀ ਹੀ ਕਿਉਂ ਨਾ ਬਣਾਓ, ਪਰ ਆਪਣੇ ਹੱਥੀਂ ਆਪਣੇ ਘਰ ਵਿੱਚ ਸੁੱਚਮ ਰੱਖ ਕੇ ਬਣਾਉਣੀ ਹੈ। ਅਜਿਹਾ ਕਰਨ ਨਾਲ ਪੀਰ ਖੁਸ਼ ਹੋ ਕੇ ਤੁਹਾਨੂੰ ਕੋਈ ਰਿੱਧੀ ਸਿੱਧੀ ਵੀ ਦੇ ਸਕਦੇ ਹਨ। ਇਹ ਉਹਨਾਂ ਦੀ ਮੌਜ ਹੈ ਕਿ ਉਹ ਕਿਹੜੇ ਭਗਤ ਨੂੰ ਕੀ ਦਿੰਦੇ ਹਨ। ਸੰਗਤ ਜੀ, ਚਿਰਾਗਾਂ ਦੀ ਬੱਤੀ ਵਿੱਚ ਫੁੱਲ ਬਣਨ ਤੋਂ ਬਾਅਦ ਚੌਥਾ ਕੰਮ ਤੁਸੀਂ ਇਹ ਕਰਨਾ ਹੈ ਕਿ ਆਪਣੇ ਘਰ ਵਿੱਚ ਸ਼ੁੱਧ ਲੋਬਾਨ ਦੀ ਧੂਣੀ ਦੇਣੀ ਸ਼ੁਰੂ ਕਰ ਦੇਣੀ ਹੈ। ਇਹ ਧੂਣੀ ਤੁਸੀਂ ਪੀਰਾਂ ਦੇ ਚਿਰਾਗਾਂ ਤੋਂ ਸ਼ੁਰੂ ਕਰਕੇ ਸਾਰੇ ਘਰ ਵਿੱਚ ਘੁਮਾਉਣੀ ਹੈ। ਬਾਜ਼ਾਰ ਵਿੱਚੋਂ ਮਿਲਣ ਵਾਲੀਆਂ ਕੈਮੀਕਲ ਦੀਆਂ ਬਣੀਆਂ ਹੋਈਆਂ ਅਗਰਬੱਤੀਆਂ ਜਾਂ ਧੂਫ ਤੁਸੀਂ ਨਹੀਂ ਲਾਉਣੀ ਹੈ। ਸੰਗਤ ਜੀ, ਲੋਬਾਨ ਦੀ ਧੂਣੀ ਇਸ ਲਈ ਦੇਣੀ ਚਾਹੀਦੀ ਹੈ ਕਿ ਇਹ ਸਕਾਰਾਤਮਕ ਸ਼ਕਤੀਆਂ ਨੂੰ ਖਿੱਚਦੀ ਹੈ। ਲੋਬਾਨ ਦੀ ਧੂਣੀ ਦੇਣ ਨਾਲ ਸਾਡੇ ਘਰ ਵਿੱਚ ਜਦੋਂ ਪੀਰ ਫੇਰਾ ਪਾਉਂਦੇ ਹਨ ਤਾਂ ਉਹ ਇਕੱਲੇ ਨਹੀਂ ਹੁੰਦੇ, ਉਹਨਾਂ ਨਾਲ ਅਨੇਕਾਂ ਪੀਰ ਅਤੇ ਵਲੀ ਜੋ ਉਹਨਾਂ ਦੀ ਸੇਵਾ ਵਿੱਚ ਹੁੰਦੇ ਹਨ, ਉਹ ਸਾਰੇ ਫਰਿਸ਼ਤੇ ਇਸ ਧੂਣੀ ਨਾਲ ਬਹੁਤ ਪ੍ਰਸੰਨ ਹੁੰਦੇ ਹਨ।
ਅਤੇ ਸਾਡੇ ਘਰ ਵਿੱਚੋਂ ਮਾੜੀਆਂ ਸ਼ਕਤੀਆਂ ਇਸ ਧੂਣੀ ਨਾਲ ਦੂਰ ਭੱਜ ਜਾਂਦੀਆਂ ਹਨ ਅਤੇ ਘਰ ਵਿੱਚ ਸੁੱਖ ਸ਼ਾਂਤੀ ਦਾ ਵਾਸ ਹੋ ਜਾਂਦਾ ਹੈ। ਤਾਂ ਸੰਗਤ ਜੀ, ਇਹ ਸਨ ਉਹ ਚਾਰ ਕੰਮ ਜੋ ਤੁਸੀਂ ਪੀਰਾਂ ਦੇ ਚਿਰਾਗਾਂ ਵਿੱਚ ਫੁੱਲ ਬਣਨ ਦੇ ਸੰਕੇਤ ਤੋਂ ਬਾਅਦ ਸ਼ੁਰੂ ਕਰ ਦੇਣੇ ਹਨ। ਆਸ ਕਰਦੇ ਹਾਂ ਕਿ ਤੁਹਾਨੂੰ ਬਹੁਤ ਕੁਝ ਜਾਣਨ ਨੂੰ ਮਿਲਿਆ ਹੋਵੇਗਾ। ਜਾਣ ਤੋਂ ਪਹਿਲਾਂ ਕਮੈਂਟ ਬਾਕਸ ਵਿੱਚ ਜੈ ਪੀਰਾਂ ਦੀ ਜ਼ਰੂਰ ਲਿਖੋ ਅਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਜ਼ਰੂਰ ਦਬਾਓ। ਮਿਲਦੇ ਹਾਂ ਜਲਦ ਹੀ ਅਗਲੀ ਵੀਡੀਓ ਵਿੱਚ, ਤਦ ਤੱਕ ਲਈ ਸਾਡਾ ਸਭ ਦਾ ਅੱਲਾ ਨਿਗਹਿਬਾਨ। ਜੈ ਪੀਰਾਂ ਦੀ।